ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEES ਸੀਗਾ, ਜਿਹੜੇ ਸਾਡੇ ਮੁਲਾਜ਼ਮ ਸੀਗੇ, ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ, ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆ ਗਾ, ਤਾਂ ਕਿ ਸਾਡਾ ਨੌਜਵਾਨ, ਸਾਡਾ ਜਵਾਨੀ, ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ 'ਚ ਭਰਤੀ ਹੋਣ। ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਂਸਲ ਕਰਵਾ ਕੇ ਉਹ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ। ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆਗਾ ਬੀਬੀਐਮ ਦੇ ਅੰਦਰ, ਚਾਹੇ ਇਰੀਗੇਸ਼ਨ ਦਾ, ਪੀਐਸਪੀਸੀਐਲ ਦਾ, ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਂਦੇ ਸੀਗੇ ਉੱਥੇ ਡੈਪੂਟੇਸ਼ਨ ਦੇ ਉੱਤੇ, ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ ਤਿੰਨ ਹਜ਼ਾਰ ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ। ਤਿੰਨ ਹਜ਼ਾਰ ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ, ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ, ਇਹ ਸਾਰੀਆਂ ਪੋਸਟਾਂ ਜਿਹੜੀਆਂ ਉਹ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆਂ ਤਰ੍ਹਾਂ ਜਲਦੀ ਭਰੇ ਜਾਣਗੀਆਂ। ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਵੱਧ ਤੋਂ ਵੱਧ ਜਿਹੜਾ ਰੁਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ, ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ ਛਪੰਜਾ ਹਜ਼ਾਰ ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ ਤਿੰਨਾਂ ਸਾਲਾਂ 'ਚ ਪੰਜਾਬ 'ਚ ਦੇ ਚੁੱਕੀ ਆ। ਉਸੇ ਤਹਿਤ ਇਹ ਵੀ ਲਗਭਗ ਤਿੰਨ ਹਜ਼ਾਰ ਤੋਂ ਵੱਧ ਪੋਸਟਾਂ ਨੇ, ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਹੈ, ਕਿਹੜੇ ਕਿਹੜੇ ਖਾਲੀ ਪਈਆਂ ਨੇਗੀਆਂ। ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਗੱਲ ਕਰਾਂ ਤਾਂ ਤਿੰਨ ਹਜ਼ਾਰ ਤੋਂ ਵੱਧ ਪੋਸਟਾਂ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ। ਔਰ ਇਸ ਤੋਂ ਬਿਨਾਂ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ, ਉਹਦੇ ਅੰਦਰ ਖੇਡ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ ਤਿੰਨ ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਹੈ। ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ, ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ, ਉਹਦੇ ਅੰਦਰ ਰਜਿਸਟਰ, ਉਪ ਰਜਿਸਟਰ, ਇੰਸਪੈਕਟਰ ਦੀਆਂ ਪੋਸਟਾਂ ਮਲੇਰਕੋਟਲੇ ਦੇ ਅੰਦਰ ਲਗਭਗ ਗਿਆਰਾਂ ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਲੇਰਕੋਟਲਾ ਦੇ ਲਈ ਕੀਤੀ ਗਈ ਆ। ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀ ਆ ਲੋਕ ਪੱਖੀ ਲੈ ਰਹੀ ਆ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ ਸੀਐਚਸੀਸੀ ਜਿਹੜਾ ਸਿਵਲ ਹਸਪੀਟਲ ਆ ਦੋਰਾਹਾ ਦੇ ਅੰਦਰ, ਉੱਥੇ ਨਵੀਆਂ ਇਕਵੰਜਾ ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ। ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ, ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ, ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ ਬਾਹਠ ਸਾਲ ਤੋਂ ਵਧਾ ਕੇ ਪੈਂਹਠ ਸਾਲ ਕੀਤੀ ਗਈ ਆ। ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਆ, ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂ ਗਾ, ਉਹਨਾਂ ਦੇ ਸੇਵਾਵਾਂ 'ਚ ਅਸੀਂ ਵਾਧਾ ਕੀਤਾ ਗਾ ਔਰ ਤਿੰਨ ਸਾਲ ਉਹ ਹੋਰ ਜਿਹੜੇ ਪੜ੍ਹਾਉਣ ਨੂੰ ਮਿਲਣਗੇ। ਇਸ ਤੋਂ ਬਿਨਾਂ ਸੀਡੀਪੀਓ ਦੀਆਂ, ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਜਿਹਨੂੰ ਆਪਾਂ ਕਹਿ ਦਿੰਦੇ ਆ ਸੀਡੀਪੀਓ, ਉਹਦੀਆਂ ਵੀ ਸੋਲਾਂ ਅਸਾਮੀਆਂ ਜਿਹੜੀਆਂ ਉਹ ਅਸੀਂ ਮੁੜ ਸੁਰਜੀਤ ਕੀਤੀਆਂ ਨੇ, ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣਗੀਆਂ। ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲਏ ਗਏ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਅਸੀਂ ਲਗਾਤਾਰ ਲਗਾਤਾਰ ਜਿਹੜਾ ਸਾਡਾ ਇੰਡਸਟਰੀ ਡਿਪਾਰਟਮੈਂਟ ਆ ਜਾਂ ਸਾਡਾ ਜਿਹੜਾ ਹਾਊਸਿੰਗ ਡਿਪਾਰਟਮੈਂਟ ਆ, ਉਹਦੇ ਅੰਦਰ ਕਾਫੀ ਸਾਰੀਆਂ ਅਸੀਂ ਸੋਧਾਂ ਕੀਤੀਆਂ ਨੇ। ਮੈਂ ਜੇ ਮੈਂ ਗੱਲ ਕਰਾਂ ਉਹਨਾਂ ਸੋਧਾਂ ਦੀ, ਉਹਨਾਂ ਵਿੱਚੋਂ ਸਭ ਤੋਂ ਵੱਧ ਪਹਿਲਾਂ ਕੀ ਸੀਗਾ ਕਿ ਪੀਐਸ ਆਈਡੀਸੀ ਜਿਹੜਾ ਡਿਪਾਰਟਮੈਂਟ ਹੈ ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ, ਉਸ ਡਿਪਾਰਟਮੈਂਟ ਦੇ ਅੰਦਰ ਅਸੀਂ ਪਲਾਟਾਂ ਦਾ ਪਲਾਟਾਂ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ ਦੋ ਹਜ਼ਾਰ ਗਜ ਦਾ ਪਲਾਟ ਆ ਤਾਂ ਉਹ ਹਜ਼ਾਰ ਗਜ ਵੰਡਿਆ ਜਾ ਸਕਦਾ ਗਾ। ਪਰ ਲੇਕਿਨ ਇਹਦੇ 'ਚ ਇੱਕ ਫੈਸਲਾ ਰਹਿ ਗਿਆ ਸੀਗਾ ਕਿ ਗਮਾਡਾ ਪੂਡਾ ਜਿਹੜੀਆਂ ਇੰਡਸਟਰੀਅਲ ਪਲਾਟ ਕੱਟਦਾਗਾ, ਪਹਿਲਾਂ ਤਾਂ ਪੀਐਸਆਈਡੀਸੀ ਦੀ ਗੱਲ ਸੀਗੀ, ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟੀਜ਼ ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ, ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਦੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ, ਉਹ ਵੀ ਆਪਦੇ ਪਲਾਟ ਨੂੰ ਵੰਡ ਸਕਦੇ ਨੇ। ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ ਪੰਜ ਸੌ ਗਜ ਦਾ ਹੋਊਗਾ, ਇਦੋਂ ਛੋਟਾ ਪਲਾਟ ਨਹੀਂ ਹੋ ਸਕਦਾ। ਯਾਨੀ ਜੇ ਦੋ ਹਜ਼ਾਰ ਗਜ ਦਾ ਪਲਾਟ ਆ ਉਹਦੇ ਚਾਰ ਪਲਾਟ ਬਣ ਸਕਦੇ ਨੇ, ਪਰ ਲੇਕਿਨ ਉਹਨੇ ਚਾਰਾਂ ਦੇ ਲਈ ਇਹ ਉਹਨੂੰ ਜਿਹੜਾ ਹੈਗਾ ਜਿਹੜਾ ਵੀ ਮਾਲਕ ਹੋਊਗਾ, ਓਨਰ ਹੋਊਗਾ, ਉਹਨੂੰ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ, ਯਾਨੀ ਕਿ ਚੌੜੀ ਸੜਕ, ਜੋ ਵੀ ਪ੍ਰੋਵੀਜ਼ਨ ਆ ਉਹ ਲਾਗੂ ਰਹਿਣੀ ਚਾਹੀਦੀ ਹੈ। ਇਹ ਵੀ ਇੱਕ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਸਰਕਾਰ ਨੇ ਲਿਆ ਗਾ। ਔਰ ਇਸ ਤੋਂ ਬਿਨਾਂ ਜਿਹੜਾ ਇੱਕ ਹੋਰ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਲਿਆ ਗਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੈਟਸ, ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਡੀ ਲਿਸਟ ਪ੍ਰਾਪਰਟੀਆਂ, ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ, ਉਹਨਾਂ ਦੇ ਅੰਦਰ ਅਸੀਂ ਅਲਾਉ ਕੀਤਾ ਗਿਆ ਜੇਕਰ ਚਾਰ ਹਜ਼ਾਰ ਗਜ ਦਾ, ਸੌਰੀ ਚਾਰ ਹਜ਼ਾਰ ਸਕੁਅਰ ਫੁੱਟ ਉਹਦੇ ਕੋਲੇ ਜਗ੍ਹਾ ਕੀਤਾ, ਉਹ 'ਚ ਚਾਰ ਸੌ ਸਕੁਅਰ ਫੁੱਟ ਜਗ੍ਹਾ ਦੇ ਵਿੱਚ ਅੰਦਰ ਆਪਣਾ ਜਿਹੜਾ ਉਹ ਘਰ ਬਣਾ ਸਕਦਾਗਾ। ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਕਿ ਅਧੂਰਾ ਪਿਆ ਸੀ ਚਾਰ ਸੌ ਵਰਗ ਗਜ ਜਿਹੜਾ, ਪਰ ਲੇਕਿਨ ਇਹ ਹੈ ਕਿ ਚਾਰ ਸੌ ਵਰਗ ਗਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ। ਚਾਰ ਸੌ ਗਜ ਦੇ ਅੰਦਰ ਸਿਰਫ ਚਾਰ ਸੌ ਚਾਰ ਹਜ਼ਾਰ ਗਜ ਦੇ ਅੰਦਰ ਸਿਰਫ ਚਾਰ ਸੌ। ਸੋ ਇਹਦੇ ਨਾਲ ਹੋਰ ਜਿਹੜੀਆਂ ਸ਼ਰਤਾਂ ਨੇਗੀਆਂ, ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ, ਲੱਗੀਆਂ ਰਹਿਣਗੀਆਂ। ਸੋ ਇਹ ਵੱਡਾ ਜਿਹੜਾ ਅੱਜ ਫੈਸਲਾ ਹੋਇਆਗਾ। ਸੋ ਇਸੇ ਤਰ੍ਹਾਂ ਜਿਵੇਂ ਮੈਂ ਕਿਹਾਗਾ ਕਿ ਪਹਿਲਾਂ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਪਲਾਟਾਂ ਨੂੰ ਵੰਡਣਗੇ ਤਾਂ ਉੱਥੇ ਪੰਜਾਹ ਰੁਪਏ ਘੱਟੋ ਘੱਟ ਜਿਹੜਾ ਉਹਨੂੰ ਗਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅਦਾਇਗੀ ਕਰਨੀ ਹੋਊਗੀ। ਇਸ ਤੋਂ ਬਿਨਾਂ ਪੰਜਾਹ ਰੁਪਏ ਪੰਜਾਹ ਰੁਪਏ ਪ੍ਰਤੀ ਗਜ਼, ਕਿਉਂਕਿ ਪਲਾਟ ਤਾਂ ਉਹਦਾ ਹੀ ਹੈ ਨਾ। ਤੇ ਇਸ ਤੋਂ ਬਿਨਾਂ ਜਿਹੜੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਵਿੱਚ ਟਰਾਂਸਜੈਂਡਰ ਜਿਹੜਾ ਭਾਈਚਾਰਾ ਗਾ ਟਰਾਂਸਜੈਂਡਰ ਭਾਈਚਾਰਾ ਗਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ, ਉਹ ਉਹਨਾਂ ਸੰਬੰਧੀ ਰੂਲ ਬਣਾਉਣੇ, ਉਹਨਾਂ ਸੰਬੰਧੀ ਜਿਹੜੀਆਂ ਵੀ ਸੁਵਿਧਾਵਾਂ ਨੇਗੀਆਂ, ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ। ਸੋ ਇਹ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ। ਔਰ ਇਸ ਤੋਂ ਬਿਨਾਂ ਸਮਾਜਿਕ ਸੁਰੱਖਿਆ ਦੇ ਅਧੀਨ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੈਪਕਿਨ ਜਿਹੜੇ ਨੇਗੇ, ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਜਿਹੜਾ ਲਗਭਗ ਪੰਜਾਹ ਕਰੋੜ ਤੋਂ ਉੱਪਰ ਦਾ ਤਰਵੰਜਾ ਕਰੋੜ ਰੁਪਏ ਦੇ ਨੇਗੇ, ਉਹ ਅਸੀਂ ਸਾਡੀਆਂ ਜਿਹੜੀਆਂ ਆਂਗਣਵਾੜੀ ਵਰਕਰਜ਼ ਨੇ ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਨੂੰ ਇਹ ਸੈਨੀਟਰੀ ਨੈਪਕਿਨ ਪੈਡ ਜਿਹੜੇ ਅਸੀਂ ਦੇਵਾਂਗੇ ਤਾਂ ਕਿ ਉਹ ਜਿਹੜਾ ਅੱਛਾ ਤਰੀਕੇ ਦੇ ਨਾਲ ਆਪਣਾ ਜੀਵਨ ਬਸਰ ਕਰ ਸਕਣ। ਇਸ ਤਰ੍ਹਾਂ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ ਸੋਲਾਂ ਅਸਾਮੀਆਂ ਜਿਹੜੀਆਂ ਨੇ ਉਹ ਪੀਪੀਐਸਸੀ ਰਾਹੀਂ ਸੀਡੀਪੀਓ ਦਾ ਭਰਨ ਦਾ ਫੈਸਲਾ ਕੀਤਾ ਗਿਆ ਔਰ ਦੋਰਾਹਾ ਦੇ ਅੰਦਰ ਤੀਹ ਬੈੱਡਾਂ ਵਾਲੇ ਹਸਪੀਟਲ 'ਚ ਇਕਵੰਜਾ ਪੋਸਟਾਂ ਦੀ ਰਚਨਾ ਕੀਤੀ ਗਈ ਹੈ। ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਸਰਕਾਰ ਵੱਲੋਂ ਲਏ ਗਏ ਨੇ। ਇਸ ਤੋਂ ਬਿਨਾਂ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਅਦਾਲਤ ਜਲੰਧਰ ਦੇ ਲਈ ਛੇ ਜਿਹੜੀਆਂ ਅਸਾਮੀਆਂ ਨੇਗੀਆਂ, ਉਹਨਾਂ ਦੀ ਵੀ ਪ੍ਰਵਾਨਗੀ ਦਿੱਤੀ ਗਈ ਆ। ਇਸ ਤੋਂ ਬਿਨਾਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ ਤਿੰਨ ਸੌ ਪੰਜਾਹਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ, ਦਿਹਾੜਾ ਮਨਾ ਰਹੇ ਹਾਂ ਉਹਨਾਂ ਦਾ, ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਨੇਗੇ। ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਆ, ਇਹ ਚੌਵੀ ਗਿਆਰਾਂ ਵੀਹ ਸੌ ਪੱਚੀ ਨੂੰ ਚੌਵੀ ਗਿਆਰਾਂ ਵੀਹ ਸੌ ਪੱਚੀ ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ। ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਇਜਲਾਸ ਹੁੰਦੇ ਨੇ ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਜਿਹੜੇ ਡਿਸਕਸ਼ਨ, ਵਿਚਾਰਾਂ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ, ਉਹਨਾਂ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ, ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ। ਸਪੈਸ਼ਲ ਸੈਸ਼ਨ ਜਿਹੜਾ ਮੈਂ ਸਮਝਦਾ ਪਹਿਲੀ ਵਾਰ ਹੋ ਰਿਹਾ, ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ, ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ। ਨਹੀਂ, ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤੇ ਸੀ, ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ ਉੱਥੇ ਇਹ ਮਨਾਉਣ ਦਾ ਫੈਸਲਾ ਕੀਤਾ ਗਿਆ, ਉੱਥੇ ਇਹ ਜਿਹੜਾ ਕਰਨ ਦਾ ਫੈਸਲਾ ਕੀਤਾ ਗਿਆ ਤਾਂ ਕਿ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ, ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ, ਉਹਨਾਂ ਦੇ ਬਲੀਦਾਨ ਦੇ ਨਾਲ ਨੂੰ ਦੱਸ ਸਕੀਏ ਕਿ ਕਿੱਡਾ ਵੱਡਾ ਬਲੀਦਾਨ ਜਿਹੜਾ ਉਹ ਦੇਸ਼ ਦੇ ਲਈ, ਕੌਮ ਦੇ ਲਈ, ਲੋਕਾਂ ਦੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਤਾ ਸੀਗਾ। ਬਹੁਤ ਬਹੁਤ ਧੰਨਵਾਦ।
ਇੱਕ ਜਿਹੜੇ ਜਿਹੜਾ ਗਮਾਡਾ ਤੁਸੀਂ ਇੰਡਸਟਰੀ ਪਲਾਟ ਤੁਸੀਂ ਡਿਟੇਲ ਦੱਸੋਗੇ ਆ ਕੇ, ਕਿਉਂਕਿ ਪਹਿਲਾਂ ਤਾਂ ਇੰਡਸਟਰੀ ਡਿਪਾਰਟਮੈਂਟ ਨੇ ਖੁਦ ਕੀਤਾ ਸੀਗਾ, ਇਹ ਕਿੱਥੇ ਕਿੱਥੇ ਕੀ ਹੈਗਾ, ਥੋੜ੍ਹਾ ਜਿਹਾ ਡਿਟੇਲ।
ਗਮਾਡਾ ਜੀ,
ਗਮਾਡਾ, ਗਲਾਡਾ, ਤੁਸੀਂ ਕਿਹਾ ਇੰਡਸਟਰੀ ਪਲਾਟ ਜਿਹੜੇ ਨੇ ਇੱਥੇ ਸਾਰੇ ਤਰ੍ਹਾਂ ਦੇ ਹੋਣਗੇ, ਜਿਹੜੇ ਪਹਿਲਾਂ ਸੀ ਹਸਪੀਟਲ ਦੀ ਸਾਈਟ ਸੀਗੀਆਂ ਉਹਨਾਂ ਨੇ ਕੀਤਾ ਸੀ, ਜਾਂ ਇੰਡਸਟਰੀਅਲ ਟੈਕਸ ਕਿਵੇਂ ਕਿੱਦਾਂ
ਤਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਾਣਕਾਰੀ ਦਿੱਤੀ ਗਈ ਹੈ।
ਨਹੀਂ ਨਹੀਂ ਜਿਹੜਾ ਇੰਡਸਟਰੀਅਲ ਪੈਟਰਨ ਦੇ ਅੰਦਰ ਜਿੱਦਾਂ ਪਹਿਲਾਂ ਪੀਐਸਆਈਡੀਸੀ ਨੇ ਕੀਤਾ ਸੀ, ਸੇਮ ਪੈਟਰਨ ਜਿਹੜਾ ਹੁਣ ਗਲਾਡਾ ਤੇ ਗਮਾਡਾ ਤੇ ਲਾਗੂ ਹੋ ਗਿਆ, ਕਿਉਂਕਿ ਨਹੀਂ ਇਹ ਵੀ ਆਪਦੇ ਜਿਹੜੇ ਪਲਾਟ ਸੀ ਉਹ ਕੱਟਦੇ ਸੀਗੇ, ਉੱਥੇ ਪਾਲਿਸੀ ਨਹੀਂ ਲਾਗੂ ਸੀ।
ਸਭ ਤੋਂ ਵੱਡਾ ਫੈਸਲਾ ਜਿਹੜਾ ਹੈ ਚੌਵੀ ਨਵੰਬਰ ਨੂੰ।
ਹੁਣ ਇਹ ਪਾਲਿਸੀ ਉੱਥੇ ਵੀ ਲਾਗੂ ਹੋ ਗਈ, ਉੱਥੇ ਵੀ ਜਿਹੜਾ ਉਹ ਪਲਾਟ ਨੂੰ ਛੋਟਾ ਕਰ ਸਕਦੇ, ਕਿਉਂਕਿ ਹੁਣ ਨਵੀਂ ਨਵੀਂ ਇੰਡਸਟਰੀ ਆ ਰਹੀ ਆ ਤੇ ਛੋਟੇ ਪਲਾਟ 'ਚ ਵੀ ਹੋ ਸਕਦੀ ਆ, ਜਾਂ ਕਿਸੇ ਨੇ ਕੋਈ ਆਪਣੀ ਇੰਡਸਟਰੀਅਲ ਯੂਨਿਟ ਨੂੰ ਚੇਂਜ ਕਰਨਾ ਹੈਗਾ, ਵੱਡੇ ਯੂਨਿਟ ਤੋਂ ਛੋਟੇ ਯੂਨਿਟ 'ਚ ਲੈ ਕੇ ਆਉਣਾ ਹੈਗਾ, ਉਹਦੇ ਲਈ ਇਹ ਸਹੂਲਤ ਦਿੱਤੀ ਗਈ।
ਡੀਲਿਸਟ ਵਾਲੀ ਸਰ, ਡੀਲਿਸਟ ਵਾਲੀ ਸਾਫ਼ ਨਹੀਂ ਹੋਈ।
ਹਾਂਜੀ,
ਡੀ ਲਿਸਟ ਦਾ ਉਹਦਾ ਕੀ ਪ੍ਰਭਾਵ ਪੂਰਾ ਦੱਸੋ, ਪੂਰਾ ਹੈ ਕੀ ਹੈ
ਡੀਲਿਸਟਡ ਪ੍ਰਾਪਰਟੀ।
ਜੋ ਪੀਐਲਪੀ ਵਾਲੀ ਉਸ ਵਿੱਚ ਕੀ ਹੋਏਗਾ ਜੀ?
ਜੀ ਡੀ ਲਿਸਟ?
ਯੈਸ ਯੈਸ ਜਿਹੜੇ ਡੀਲਿਸਟਡ ਪ੍ਰਾਪਰਟੀਆਂ ਨੇਗੀਆਂ ਉਹਨਾਂ ਦੇ ਅੰਦਰ ਅਸੀਂ ਚਾਰ ਹਜ਼ਾਰ ਸਕੁਅਰ ਫੁੱਟ ਦਾ ਜਿਹੜਾ ਪਲਾਟ ਆ ਉਹਦੇ ਅੰਦਰ ਅਸੀਂ ਪ੍ਰੋਵੀਜ਼ਨ ਕੀਤੀ ਹੈਗੀ ਕਿ ਉੱਥੇ ਤੁਸੀਂ ਚਾਰ ਸੌ ਗਜ ਦਾ ਆਪਦਾ ਜਿਹੜਾ ਬਣਾ ਸਕਦੇ ਹੋਗੇ।
ਪੱਕਾ ਮਕਾਨ ਬਣਾ ਸਕਦਾ।
ਇਹ ਆਲਰੇਡੀ ਡੀਲਿਸਟ ਪਹਿਲਾਂ ਕੀਤਾ ਸੀ ਪੀਐਲਏ ਪੀਏ ਦੇ ਐਕਟ ਦੇ ਤਹਿਤ, ਪੀਐਲਪੀਏ ਦੇ ਐਕਟ ਦੇ ਤਹਿਤ, ਜਿਹੜੇ ਡੀਲਿਸਟਡ ਪ੍ਰਾਪਰਟੀਆਂ ਨੇ, ਨਾਟ ਲਿਸਟਡ।
ਬਟ ਸਰ
ਪੀਐਲਪੀ ਹੀ ਹੈ, ਪੀਐਲਪੀ ਵੀ ਡੀਲਿਸਟਡ ਹੈ
ਹਾਂ
ਚੀਮਾ ਸਾਹਿਬ,
ਨਾ?
ਜੀ,
ਬਟ ਇਹ ਕਿਆ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਵਾਇਲੇਸ਼ਨ ਨਹੀਂ ਹੋ ਜਾਏਗੀ?
ਹਾਂ, ਮੈਂ ਵੀ ਇਹੀ ਕਹਿਣ ਲੱਗਾ ਸੀਗਾ।
ਮਤਲਬ ਐਸਾ
ਨਹੀਂ, ਬਿਲਕੁਲ ਉਹਨਾਂ ਦੀ ਵਾਇਲੇਸ਼ਨ ਨਹੀਂ ਹੋਊਗੀ। ਅਸੀਂ ਸਾਰਾ ਸਟੱਡੀ ਕਰਕੇ ਫੇਰ ਹੀ ਤਿਆਰ ਕੀਤਾ ਹੈਗਾ। ਆਲਰੇਡੀ ਇਹ ਜਿਹੜਾ ਦੋ ਹਜ਼ਾਰ ਗਿਆਰਾਂ ਚ ਗਵਰਨਮੈਂਟ ਆਫ ਇੰਡੀਆ ਨੇ ਡੀਲਿਸਟ ਕੀਤਾ ਸੀ,
ਨਹੀਂ, ਡੀਲਿਸਟਡ ਪ੍ਰਾਪਰਟੀ ਨੂੰ ਲੈ ਕੇ ਜਿਹੜਾ ਸੁਪਰੀਮ ਕੋਰਟ ਦੀ ਜਜਮੈਂਟ ਹੈ, ਉਹ ਇਹ
ਉਹ ਜੱਜਮੈਂਟ ਦੀਆਂ ਜਿਹੜੀਆਂ ਵੀ ਜਿਹੜੀਆਂ ਵੀ ਉਹ ਜੱਜਮੈਂਟ ਦੇ ਗਾਈਡਲਾਈਨ ਨੇਗੀਆਂ, ਉਸ ਇਹ ਜਿਹੜਾ ਸਾਡਾ ਅਸੀਂ ਅੱਜ ਪਾਸ ਕੀਤਾ ਹੈਗਾ ਔਰ ਉਹਦੇ ਅੰਦਰ ਸਾਰੀਆਂ ਉਹ ਨਿਰਧਾਰਤ ਹੋਣਗੀਆਂ। ਉਹ ਗਾਈਡਲਾਈਨਾਂ ਦੀ ਕੋਈ ਵੀ ਉਲੰਘਣਾ ਨਹੀਂ ਕਰ ਪਾਊਗਾ, ਉਹ ਬਿਲਕੁਲ ਇਨਮਿਨ ਲਾਗੂ ਰਹਿਣਗੀਆਂ। ਪਰ ਲੇਕਿਨ ਪਹਿਲਾਂ ਇਹ ਛੋਟ ਸੀਗੀ, ਹੁਣ ਅਸੀਂ ਇਹਨੂੰ ਚੇਂਜ ਕੀਤਾ।
ਬੀਬੀਐਮਬੀ ਦੇ ਜਿਹੜੇ ਪੋ- ਆਪਾਂ ਕੈਡਰ ਅਲੱਗ ਤੋਂ ਬਣਾ ਰਹੇ ਹਾਂ, ਉਹਦੀ ਕੋਈ ਪਰਮਿਸ਼ਨ ਸੈਂਟਰ ਤੋਂ ਜਾਂ ਬੀਬੀਐਮਬੀ ਬੋਰਡ ਤੋਂ?
ਨਹੀਂ, ਸੈਂਟਰ ਤੋਂ ਲੈਣ ਦੀ ਆਲਰੇਡੀ ਸਾਡੇ ਜਾਂਦੇ ਸੀਗੇ, ਉਹ ਸਾਡੇ ਜਿਹੜੇ ਮੁਲਾਜ਼ਮ ਜਾਂਦੇ ਸੀਗੇ ਉਹ ਕੀ ਕਰਦੇ ਸੀ, ਉੱਥੇ ਘੱਟ ਰਹਿੰਦੇ ਸੀ ਕਿਉਂਕਿ ਦੂਰ ਆ ਬੀਬੀਐਮ ਤਲਵਾੜੇ ਜਾਂ ਕਿਤੇ ਹੋਰ ਤਾਂ ਲੱਗ ਜਾਂਦੇ ਸੀਗੇ ਪੰਜਾਬ 'ਚ, ਪਰ ਲੇਕਿਨ ਉੱਥੇ ਬੀਬੀਐਮਬੀ ਦੇ ਸੈਂਟਰ ਤੇ ਜਾਣ ਤੋਂ ਝਿਜਕਦੇ ਸੀਗੇ। ਸੋ ਹੁਣ ਜਦੋਂ ਨਵਾਂ ਕਾਡਰ ਹੀ ਉਸ ਲਈ ਬਣ ਜਾਊਗਾ, ਇੱਕ different cadre for only B B M, ਤਾਂ ਉਹਦੀ ਭਰਤੀ ਜਿਹੜੀ ਆ, ਜਿਹੜੀ ਉਹਦੀ ਰਿਕਰੂਟਮੈਂਟ ਆ, ਉਹ ਓਨਲੀ ਐਂਡ ਓਨਲੀ ਬੀਬੀਐਮ ਹੋਊਗੀ। ਉਹਦੀ ਟ੍ਰਾਂਸਫਰ ਕਿਤੇ ਨਹੀਂ ਹੋਣੀ, ਉਹ ਬੀਬੀਐਮ 'ਚ ਹੀ ਰਹੂ ਸਾਰੀ ਉਮਰ ਪੰਜਾਬ ਵੱਲੋਂ।
ਬੀਬੀਐਮਬੀ ਬੀਬੀਐਮਬੀ ਪੰਜਾਬ 'ਚ ਰੇਸ਼ੋ ਕਿੰਨੀ ਹੈਗੀ ਹੈ ਜੀ EMPLOYEE ਦੀ ਉਹਦੇ ਲਈ?
ਸੱਠ ਚਾਲੀ
ਚੀਮਾ ਸਾਹਿਬ, ਇੱਕ ਨਾ
ਚੀਮਾ ਸਾਹਿਬ, ਚੀਮਾ ਸਾਹਿਬ, ਤੁਸੀਂ ਇਹ ਮਲੇਰਕੋਟਲਾ ਦੀਆਂ ਗੱਲਾਂ ਕੀਤੀਆਂ ਜੀ, ਖੇਡ ਵਿਭਾਗ ਦੀਆਂ, ਕੋਆਪਰੇਟ ਵਿਭਾਗ ਦੇ ਵਿੱਚ ਕੁਝ ਅਸਾਮੀਆਂ ਸਿਰਜਣਾ ਕੀਤੀਆਂ।
ਜੀ।
ਉੱਥੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੀ ਤੇ ਕੱਲ੍ਹ ਅੱਜ ਸੁਪਰੀਮ ਕੋਰਟ ਨੇ ਵੀ ਕੱਲ ਪੰਜਾਬ ਸਰਕਾਰ ਦੀ ਕਾਫੀ ਝਾੜ ਝੰਬ ਕੀਤੀ ਹੈ ਕਿ ਜਿਹੜੇ ਉੱਥੇ ਦੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੇ ਤੇ ਹੋਰ ਜੱਜ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਰਿਹਾਇਸ਼ ਦਾ ਪ੍ਰਬੰਧ ਨਹੀਂ ਕਰ ਸਕੀ, ਵੀ ਨਵੇਂ ਨਵੇਂ ਜ਼ਿਲ੍ਹੇ ਬਣਾਈ ਜਾ ਰਹੀ ਹੈ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਦੋਂ ਕੀਤਾ ਜਾਵੇਗਾ?
ਦੇਖੋ, ਸਭ ਤੋਂ ਪਹਿਲਾਂ ਰੈਵਨਿਊ ਡਿਸਟ੍ਰਿਕਟ ਜਿਹੜਾ ਮਲੇਰਕੋਟਲਾ ਬਣਿਆ ਔਰ ਉਸ ਤੋਂ ਬਾਅਦ ਵਕੀਲ ਸਾਹਿਬਾਨ ਦੀ ਮੰਗ ਦੇ ਉੱਤੇ ਜਿਹੜਾ ਉੱਥੇ one single district and session ਜੱਜ ਬੈਠਣ ਲੱਗਿਆ, ਕਿਉਂਕਿ ਆਲਰੇਡੀ ਸਬ ਜੱਜ ਸੀਨੀਅਰ ਡਿਵੀਜ਼ਨ, ਜੂਨੀਅਰ ਡਿਵੀਜ਼ਨ ਬੈਠਦੇ ਸੀਗੇ, ਸੋ ਐਡੀਸ਼ਨਲ ਸੈਸ਼ਨ ਜੱਜ ਜਿਹੜਾ ਉੱਥੇ ਬੈਠਣ ਲੱਗਿਆ। ਸੋ ਇਹ ਤਾਂ ਜਿਹੜਾ ਉਹਦੀ ਪ੍ਰਕਿਰਿਆ, ਘਰ ਬਣਾਉਣ ਦੀ ਪ੍ਰਕਿਰਿਆ ਜਾਂ ਬਿਲਡਿੰਗ ਬਣਾਉਣ ਦੀ ਪ੍ਰਕਿਰਿਆ ਨੂੰ ਸਮਾਂ ਸੀਮਾ ਤਾਂ ਲੱਗਦਾ ਹੀ ਹੈ ਨਾ। ਜੇ ਕਿ ਨਵਾਂ ਘਰ ਆਪਾਂ ਬਣਾਈਏ ਤਾਂ ਸਾਲ ਛੇ ਮਹੀਨੇ ਲੱਗ ਜਾਂਦੇ। ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਨੇਗੀਆਂ, ਪਰ ਲੇਕਿਨ ਉਹਨਾਂ ਦਾ ਅਸੀਂ ਆਰਜੀ ਤੌਰ ਤੇ ਪ੍ਰਬੰਧ ਕੀਤਾ ਹੋਇਆਗਾ। ਸੋ ਕਈ ਵਾਰ ਕੀ ਹੁੰਦਾਗਾ, ਇਹ ਨਹੀਂ ਕੋਈ ਵੀ ਫੰਡ, ਪਿਛਲੇ ਮੈਨੂੰ ਲਗਭਗ ਛੇ ਮਹੀਨੇ ਪਹਿਲਾਂ ਉਹਨਾਂ ਦੀ ਫਾਈਲ ਆਈ ਸੀ, ਮੈਂ ਅਪਰੂਵ ਕਰਤੀ ਸੀ, ਉਹਦੀ ਫੰਡ ਵੀ ਜਾਰੀ ਕਰ ਦਿੱਤੇ ਗਏ ਸੀਗੇ। ਸੋ ਉਹਦੇ ਲਈ ਇੱਕ ਤੇਜ਼ੀ ਦੇ ਨਾਲ ਜੇ ਆਪਾਂ ਕਹਿ ਦਈਏ ਕਿ ਮਹੀਨੇ ਦੇ ਅੰਦਰ ਘਰ ਬਣ ਜੂ, ਬਿਲਡਿੰਗ ਬਣ ਜੂ, that is not possible. ਸੋ ਅਸੀਂ ਬਣਾ ਰਹੇ ਹਾਂ ਉਹਨਾਂ ਨੂੰ ਫਾਰ ਦਾ ਟਾਈਮਿੰਗ ਅਸੀਂ ਅੱਛੇ ਘਰ ਜਿਹੜੇ ਨੇ ਉਹ ਅਲਾਟ ਕੀਤੇ ਹੋਏ ਨੇ।
ਚੀਮਾ ਸਾਹਿਬ, ਸਰਪੰਚਾਂ ਦੇ ਮਾਣ ਭੱਤੇ ਦੀ ਗੱਲ ਮਾਣ ਭੱਤੇ ਦੀ ਗੱਲ ਹੋਈ ਸੀ ਤੇ ਤੁਸੀਂ ਦੇਣ ਦੀ ਗੱਲ ਕਹੀ ਸੀ, ਹੁਣ ਕਿਹਾ ਕਿ ਜਿਹੜੀਆਂ ਪੰਚਾਇਤਾਂ ਉਹ ਆਪ ਹੀ ਹੀਲਾ ਕਰਨ ਮਾਣ ਭੱਤੇ ਨੂੰ ਲੈ ਕੇ।
ਫਿਰ ਜਿਹੜਾ ਅਨੰਦਪੁਰ ਸਾਹਿਬ ਨੂੰ
ਬਿਲਕੁਲ, ਪੰਚਾਇਤਾਂ ਕੋਲੇ ਬਹੁਤ ਸਾਰੇ ਆਪਣੇ ਫੰਡ ਹੁੰਦੇ ਨੇਗੇ, ਸੋ ਉਹਨਾਂ ਦੇ ਰਾਹੀਂ ਜਿਹੜੀਆਂ ਪੰਚਾਇਤਾਂ ਉਹ ਮਾਣ ਭੱਤੇ ਦਾ ਪ੍ਰਬੰਧ ਆਪਦੇ ਸਾਧਨਾਂ ਤੋਂ, ਆਪਦੇ ਸੋਰਸਸ ਤੋਂ ਕਰ ਸਕਦੀਆਂ ਨੇ।
ਲੱਗਦਾ ਨਹੀਂ ਇਸ ਨਾਲ ਬਹੁਤ ਜ਼ਿਆਦਾ ਬਾਜੂ ਬਹੁਤ ਸਾਰੇ ਕੰਮ ਪਿੰਡਾਂ ਦੇ ਹੁੰਦੇ ਨੇ, ਪੈਸਾ ਪਹਿਲਾਂ ਹੀ ਘੱਟ ਰੈਵਨਿਊ ਜਨਰੇਟ ਹੁੰਦਾ, ਕਿਵੇਂ ਹੋਏਗਾ?
ਕੋਈ ਬੋਝ ਨਹੀਂ ਵਧਣਾ। ਆਲਰੇਡੀ ਜਿਹੜਾ ਬਹੁਤ ਸਾਰੀਆਂ ਪੰਚਾਇਤਾਂ ਐਸੀਆਂ ਨੇ ਜਿਨ੍ਹਾਂ ਕੋਲੇ ਆਪਦੇ ਬਹੁਤ ਵੱਡੇ ਜਿਹੜੇ ਸਾਧਨ ਨੇ, ਬਹੁਤ ਵੱਡੇ ਕਮਾਈ ਦੇ ਸਾਧਨ ਨੇਗੀਆਂ। ਥੋੜ੍ਹੀਆਂ ਜਿਹੀਆਂ ਪੰਚਾਇਤਾਂ ਜਿਹੜੀਆਂ ਹੋਣਗੀਆਂ ਜਿਨ੍ਹਾਂ ਕੋਲ ਕਮਾਈ ਦੇ ਸਾਧਨ ਨਹੀਂ ਹੋਊਗਾ, ਤਾਂ ਉਹ ਅਲਟਰਨੇਟਿਵ ਪ੍ਰਬੰਧ ਕਰਨ ਲਈ ਸਾਨੂੰ ਆਪਦਾ ਮਤਾ ਭੇਜ ਦੇਣਗੇ।
ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਬਾਰੇ ਜੇ ਚੱਲੀ ਜਾਂਦਾ ਸੀ ਉਹ ਗੱਲ।
ਇਹ ਸਾਰੀਆਂ ਜਿਹੜੀਆਂ ਚਰਚਾਵਾਂ ਤੁਹਾਡੇ ਵਿਚਕਾਰ ਚੱਲਦੀਆਂ ਨੇ, ਸਰਕਾਰ ਦੇ ਲੈਵਲ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਵੀ ਚਰਚਾ ਨਹੀਂ ਚੱਲ ਰਹੀ। Thank you.
Cheema साहब, ये जो फार्म हाउस वाली पॉलिसी बनाई है, ये आपको नहीं लगता कि इससे?
ਹਾਂਜੀ ਹਾਂਜੀ।
ਤਾਂ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਹੋਏਗਾ, ਜਿਸ ਦੇ ਲਈ ਕੈਬਨਿਟ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਚੌਵੀ ਨਵੰਬਰ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈ, ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੋਵੇਗਾ। ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ।